ਮੇਰੇ ਘਰ ਵਾਲੀ ਮਰ ਗਈ ਸੀ।
ਹਾਂ ਹਾਂ।
ਮੈਂ ਕਿਹਾ ਵੀ ਮੈਨੂੰ ਤੂੰ ਧਰਮ ਰਾਜ ਨੂੰ ਕਹੀਂ ਵੀ ਮੈਂ 100 ਸਾਲ ਜੀਣਾ।
ਆਹ।
ਪਰਮਿਟ ਲੈ ਦੇ ਮੈਨੂੰ।
ਹਾਂ।
ਤੇ ਉਹਨੇ ਪਰਮਿਟ ਲੈ ਦਿੱਤਾ।
ਜੇ ਆਹ ਪਰਮਿਟ ਮਿਲ ਗਿਆ ਫੇਰ। ਸਾਥੀਓ, ਅੱਜ ਮੈਂ ਐਬਸਫੋਰਡ ਦੇ ਵਿੱਚ ਹਾਂ। ਬੇਰੀ ਫਾਰਮ ਹੈ ਜੀ, ਪੁਰੇਵਾਲ ਫਾਰਮਸ ਹੈ। ਸਰਦਾਰ ਜਰਨੈਲ ਸਿੰਘ ਜਿਹੜੇ ਕਿ ਬਜ਼ੁਰਗ ਹਨ, 100 ਸਾਲ ਦੇ ਹੋ ਚੱਲੇ ਹਨ ਤੇ ਉਹਨਾਂ ਦੇ ਬੇਟੇ ਇਕਬਾਲ ਸਿੰਘ ਪੁਰੇਵਾਲ, ਉਹਨਾਂ ਦੇ ਫਾਰਮ ਤੇ ਹਾਂ ਤੇ ਅਜੇ ਵੀ ਉਹਨਾਂ ਦੀ ਯਾਦ ਸ਼ਕਤੀ ਹੈ ਔਰ ਅੱਖਾਂ ਦੀ ਜਿਹੜੀ ਨਿਗਾਹ ਹੈ ਉਹ ਵੀ ਕਮਾਲ ਦੀ ਹੈ। ਸੋ ਬਹੁਤ ਸੋਹਣੀਆਂ ਗੱਲਾਂ ਬਾਤਾਂ ਕਰਦੇ ਹਨ, ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ ਤੇ ਨਾਲ ਦੀ ਨਾਲ ਮਸ਼ੀਨਾਂ ਦੇ ਨਾਲ ਹੁਣ ਜਿਸ ਤਰ੍ਹਾਂ ਬੇਰੀ ਅੱਜ ਕੱਲ੍ਹ ਤੋੜੀ ਜਾਂਦੀ ਹੈ, ਲੇਬਰ ਦਾ ਕੰਮ ਜਿਹੜਾ ਬਿਲਕੁਲ ਕੱਟ ਆਫ ਹੋ ਗਿਆ ਜੀ ਮਸ਼ੀਨੀ ਯੁੱਗ ਦੇ ਵਿੱਚ, ਕਿਸ ਤਰ੍ਹਾਂ ਜਿਹੜੀ ਬੇਰੀ ਆ ਮਸ਼ੀਨ ਝਾੜਦੀ ਹੈ ਤੇ ਫਲੈਟਾਂ ਦੇ ਵਿੱਚ ਭਰ ਹੋਈ ਜਾ ਰਹੀ ਆ, ਇਸ ਵੀਡੀਓ ਦੇ ਵਿੱਚ ਦਿਖਾਲਾਂਗੇ। ਆਓ ਤੁਹਾਨੂੰ ਮਿਲਾਉਂਦੇ ਹਾਂ ਸਰਦਾਰ ਜਰਨੈਲ ਸਿੰਘ ਪੁਰੇਵਾਲ ਹੋਣਾਂ ਨੂੰ, ਜਿਹੜੇ ਕਿ 100 ਸਾਲ ਦੇ ਹੋਣ ਲੱਗੇ ਹਨ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ?
ਚੰਗਾ ਹਾਲ, ਹਾਲ ਚਾਲ ਵੀ ਚੰਗੀ ਹੈ।
ਬਹੁਤ ਵਾਹ ਜੀ ਵਾਹ, ਵਾਹ ਜੀ ਵਾਹ। ਤੇ ਬੈਠੇ ਦੇਖ ਰਹੇ ਆ ਜੀ, ਫਾਰਮ 'ਚ ਕੰਮ ਚੱਲ ਰਿਹਾ, ਦੇਖ ਰਹੇ ਹੋ?
ਹਾਂ ਜੀ।
ਕੰਮਕਾਰ ਕਿਵੇਂ ਚੱਲ ਰਿਹਾ?
ਚੰਗਾ ਚੱਲ ਰਿਹਾ। ਉਹ ਵੀ ਦਿਹਾੜੀ ਵਾਲੇ ਆ, ਆਪਣੀ ਦਿਹਾੜੀ ਲੈ ਜਾਣਗੇ।
ਹਾਂ।
ਇਹਨਾਂ ਨੂੰ ਮਾਲ ਮਿਲ ਜਾਊਗਾ।
ਸਿਸਟਮ ਤੁਸੀਂ ਦੇਖੇ ਆ ਪਹਿਲਾਂ ਕਿੱਦਾਂ ਸੀ ਤੋੜਨ ਵਾਲਿਆਂ ਦਾ ਕੰਮ ਤੇ ਹੁਣ ਮਸ਼ੀਨੀ ਕੰਮ ਹੋ ਗਿਆ।
ਕਾਹਦਾ ਤੋੜ ਮਸ਼ੀਨ ਦਾ?
ਹਾਂ, ਇਹਦਾ ਹੁਣ ਕੰਮ ਦਾ ਨਿਬੇੜਾ ਵੀ ਬਹੁਤ ਆ।
ਆਹੋ, ਇਹਦੇ ਨਾਲ ਜ਼ਿੰਮੇਵਾਰੀ ਨਹੀਂ ਰਹਿੰਦੀ।
ਹਾਂਜੀ।
3000 ਰੁਪਈਆ, 3-4 ਦਿੰਦੇ ਆ।
ਹਾਂ।
ਤੇ ਇਹਨੇ ਸਾਰੀ ਤੋੜ ਜਾਣੀ ਹੈ।
3-4 ਹਜ਼ਾਰ ਕਿੰਨੇ ਦਾ, ਏਕੜ ਦਾ ਜਾਂ ਸਾਰਾ?
ਸਾਰਾ? ਹਾਂ।
ਕਿੰਨੇ ਏਕੜ ਦਾ?
ਏਕੜ 20-22 ਹੋਣੀ ਹੈ।
ਅੱਛਾ।
ਬਾਕੀ ਉਹ ਸ਼ੈੱਡ ਪੱਟ ਸਿੱਟੀ ਆ, ਸ਼ੈੱਡ ਪਾਈ ਆ।
ਐਤਕੀਂ ਕਿੱਦਾਂ ਫਸਲ ਠੀਕ ਠਾਕ ਆ?
ਵਧੀਆ।
ਹੁਣ ਫਿਰ ਲੇਬਰ ਦਾ ਕੰਮ ਘਟ ਗਿਆ ਹੈ ਨਾ, ਅੱਗੇ ਤਾਂ ਫਿਰ ਲੇਬਰ ਦੇਖ ਲਓ ਵੀ ਠੇਕੇਦਾਰਾਂ ਨੇ ਲੈ ਕੇ ਆਉਣੀ ਤਾਂ ਉਹਨੇ ਤੋਂ।
ਅਸੀਂ ਨਹੀਂ ਲੈਂਦੇ।
ਹਾਂ।
ਸਾਡੇ ਇੱਥੇ ਉਹ ਸਾਰੇ ਜਣੇ ਆਪ ਹੀ ਆਇਆ ਸੀ।
ਆਪ ਆ ਜਾਂਦੇ ਸੀਗੇ ਲੇਬਰ ਵਾਲੇ, ਹੈ ਨਾ? ਪਰ ਹੁਣ ਉਹ ਵੀ ਕੰਮ ਚੱਕਿਆ ਗਿਆ।
ਉਹ ਵੀ ਚੱਕਿਆ। ਇੱਥੇ ਟਮਾਟਰ ਵੇਚਦੇ ਸੀ। 6-7 ਹਜ਼ਾਰ ਡਾਲੇ ਦੇ, ਛੇ ਛੇ ਐਤਵਾਰ ਨੂੰ ਵਿਕਦੇ ਸੀ। ਇੱਥੋਂ ਹੀ ਲੈ ਜਾਂਦੇ। ਇਹ ਸਾਡੇ ਸਟੋਰ ਵੀ ਪਾਏ ਹੋਏ ਸੀ।
ਯਾ।
ਕੰਮ ਬਥੇਰੇ ਕੀਤੇ ਆ, ਉਹ ਠੀਕ ਰਹੇ।
ਯਾ।
ਹਾਲ ਰਿਕਾਰਡ ਠੀਕ ਆ।
ਹਾਂਜੀ।
ਕਿਸੇ ਦਾ ਖਰਾਬ ਨਹੀਂ ਹੋਇਆ।
ਰਾਈਟ।
ਜਿਹੜਾ ਰਿਕਾਰਡ ਖਰਾਬ ਹੋ ਜਾਂਦਾ, ਖਤਮ ਹੋ ਜਾਂਦਾ ਬੰਦਾ।
ਬਿਲਕੁਲ, ਬਿਲਕੁਲ।
ਨਹੀਂ, ਕਿਰਪਾ ਆ ਮਹਾਰਾਜ ਦੀ, ਬਹੁਤ ਸੋਹਣਾ ਕੰਮ ਕਾਰ ਆ, ਵਧੀਆ।
ਕੋਈ ਕਸਰ ਨਹੀਂ ਬਈ।
ਆ ਘਰ ਬਾਰ ਦੇਖੋ ਕਿੰਨਾ ਵਧੀਆ ਬਣ ਗਿਆ। ਹਾਂ, ਹੋਰ ਕੀ।
8-10 ਘਰ ਆ।
ਜਾ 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 ਜਾ।
ਲੈ ਤੇ ਆਨੰਦ ਲੈਂਦੇ ਆਪਣੇ।
ਬਿਲਕੁਲ। ਹੁਣ ਫੇਰ ਅਗਲੇ ਸਾਲ 100ਵਾਂ ਬਰਥਡੇ ਮਨਾਉਣਾ ਅਗਲੇ ਸਾਲ ਹੁਣ, ਹਨਾ?
28 ਫਰਵਰੀ ਨੂੰ ਮੇਰਾ ਜਨਮ ਆ।
ਅੱਛਾ ਜੀ।
ਹੈਂ, ਤੇ 28 ਫਰਵਰੀ ਨੂੰ 100।
ਹੂੰ ਹੂੰ 1925 ਦਾ ਜਨਮ ਹੈ?
ਹਾਂ।
ਫੇਰ ਬਸ 100 ਤਾਂ ਹੋ ਜਾਣਾ ਫੇਰ। ਕਿੱਥੇ ਹੋਇਆ ਸੀ ਜਨਮ?
ਸ਼ੰਕਰ।
ਅੱਛਾ, ਇੱਧਰ ਹੀ ਪੰਜਾਬ 'ਚ ਹੀ, ਪਾਕਿਸਤਾਨ ਨਹੀਂ?
ਨਹੀਂ, ਉਹ ਮੈਨੂੰ ਤਾਂ ਪਤਾ ਵੀ ਨਹੀਂ, ਉਹ ਦਾਈ ਹੁੰਦੀ ਸੀ, ਉਹ ਕਹਿੰਦੀ ਮੁਸਲਮਾਨਣੀ, ਉਹ ਕਹਿੰਦੀ ਹੁੰਦੀ ਇਹ ਮੇਰਾ ਪੁੱਤ ਆ। ਉਹ ਏਦਾਂ ਮੈਨੂੰ ਜਦ ਮੈਂ ਆਵਾਂ ਏਦਾਂ ਮੈਨੂੰ ਏਦਾਂ ਕਹਿੰਦੀ ਤਾਂ ਮੈਨੂੰ ਪਤਾ।
ਸ਼ੰਕਰ ਪਿੰਡ ਫੇਰ ਆਪਣਾ, ਹਨਾ? ਸ਼ੰਕਰ ਛਿੰਝ ਬੜੀ ਮਸ਼ਹੂਰ ਆ।
ਹਾਂ, ਤੇ ਬੰਦੇ ਵੀ ਮਸ਼ਹੂਰ ਹੀ ਆ।
ਬੰਦੇ ਮਸ਼ਹੂਰ ਕਿਹੜਾ ਕਿਹੜਾ ਬੰਦਾ ਹੋਰ ਦੱਸੋ। ਇੱਕ ਤਾਂ ਤੁਸੀਂ ਮਸ਼ਹੂਰ ਆ, ਹੋਰ ਦੱਸੋ ਕਿਹੜਾ ਕਿਹੜਾ ਮਸ਼ਹੂਰ ਆ?
ਉਹ ਮੈਂ ਤਾਂ ਨਹੀਂ ਮਸ਼ਹੂਰ, ਜਿਹੜੇ ਹੈਗੇ ਆ, ਇੱਕ ਜਨਰਲ ਹੋਇਆ ਬਾਹਮਣਾ, ਸਾਡਾ ਗੁਆਂਢੀ ਸੀ, ਤੇ ਇੱਕ ਸਰਦਾਰ ਨਿੰਦਰ ਸਿੰਘ ਹੋਇਆ, ਇੱਕ ਸਵਰਨ ਸਿੰਘ ਹੋਇਆ, ਤੇ 8 ਹੋਏ ਆ MLA ਜਦ ਗਿਆਨੀ ਜੈਲ ਸਿੰਘ ਸੀ ਸ਼ੰਕਰ ਦੇ।
ਹਾਂ ਹਾਂ। ਅੱਛਾ ਜੀ। ਹਾਂ। ਅੱਛਾ ਜੀ। ਅੱਛਾ ਜੀ।
ਕੋਈ ਬਾਹਰ ਇੱਥੇ ਪਿੰਡੋਂ ਬਾਹਰ ਵਸਿਆ ਆ, ਪਾਂਡਾ ਸੀਗਾ, ਉਹ ਲੁਧਿਆਣੇ ਵਸ ਗਿਆ ਸੀ, ਸਾਡੇ ਪਿੰਡ ਦਾ ਬਾਹਮਣ ਸੀ।
ਕਿਆ ਬਾਤ। ਹੂੰ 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 ਹਾਂਜੀ।
ਤੇ ਉਹ ਹੁਣ ਵੀ ਹੈਗੇ ਆ।
ਜਾ ਰੈੱਡ FM ਤੇ ਜਿਹੜੇ ਕੰਮ ਕਰਦੇ ਆ, ਰਿਸ਼ੀ ਨਾਗਰ।
ਦੋ ਭਰਾ ਸੀ, ਇਹ ਮਾਸਟਰ ਸੀ ਤੇ ਇਹ ਭਲੇ ਮਾਣਸ ਸੀ।
ਹਾਂਜੀ। ਜਾ ਜਾ। ਹੋਰ ਗਾਇਕ ਵੀ ਆ ਤੁਹਾਡੇ ਪਿੰਡ ਦੇ, KS ਮੱਖਣ ਆ, ਇੱਕ ਪੰਮੀ ਆ ਇੰਗਲੈਂਡ ਚ, ਪਰਮਜੀਤ ਪੰਮੀ।
ਉਹ ਵੀ ਸਾਡੀ ਭਾਈ ਜਾਏ ਦੇ
ਹਾਂ ਜਾ, ਠੀਕ ਠੀਕ ਠੀਕ।
ਗਾਇ ਚਰਾ ਦੇ।
ਹੋਰ ਕੋਈ ਛਿੰਝ ਦੀਆਂ ਗੱਲਾਂ ਵੀ ਚੇਤੇ ਆ ਕਿ ਨਹੀਂ?
ਹਾਂ,
ਹਾਂ, ਭਲਵਾਨ ਤੁਹਾਡੇ ਪਿੰਡ ਦੇ ਕਿਹੜੇ ਮਸ਼ਹੂਰ ਹੋਏ ਆ?
ਗੁਰਦਾਵਰ ਹੋਇਆ, ਉਹਦਾ ਬੁੱਤ ਬਣਾਇਆ ਆਪਾਂ।
ਹਾਂਜੀ ਹਾਂਜੀ ਹਾਂਜੀ।
ਆਪਾਂ ਬੁੱਤ ਬਣਾਇਆ।
ਹਾਂ।
ਉਹ ਤਗੜਾ, ਮੁਸਲਮਾਨ ਡਰਦੇ ਸੀ।
ਜਾ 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 ਜਾ। ਉੱਦਾਂ ਵੀ ਫਿਰ ਗਿੱਧਾ, ਬੋਲੀਆਂ ਸ਼ੰਕਰ ਦੀਆਂ, ਸਾਰਾ ਕੁਝ ਹੀ ਬੜਾ ਮਸ਼ਹੂਰ ਰਿਹਾ ਜੀ। ਹਾਂਜੀ, ਜਾ ਜਾ। ਹੁਣ ਵੀ ਮੇਲੇ ਤਾਂ ਲੱਗਦੇ ਆ।
ਪੜ੍ਹੇ ਪੜ੍ਹੇ ਬਹੁਤ ਸੀ
ਜਾ ਜਾ।
ਤੇ ਜ਼ਮੀਨ ਥੋੜ੍ਹੀ ਸੀ।
ਵੱਡੇ ਪਿੰਡਾਂ 'ਚ ਫਿਰ ਥੋੜ੍ਹੀ ਹੁੰਦੀ ਜ਼ਮੀਨ। ਹਾਂ।
ਆਹ ਸਾਡੇ ਬੁੜੇ ਮੰਗੇ ਹੋਏ ਰਹਿ ਗਿਆ ਸੀ।
ਹੂੰ। <laughs>
ਉਹ ਬੁੱਢੇ ਬੁੱਢੇ ਹੋਏ ਤੇ ਚਾਚਾ ਮੇਰਾ, ਇੱਕ ਭਰਾ ਮੇਰਾ, ਤੇ ਉਹ ਕਹਿੰਦੇ ਅਸੀਂ ਨੇ ਕੋਈ ਛੋਟੇ ਪਿੰਡਾਂ ਨੂੰ ਏਕਾ ਕਰ ਲਿਆ, ਸਾਡੀ ਸੁਰਤ ਨਾਲੋਂ ਦੀ ਗੱਲ।
ਹਾਂ। ਹੂੰ। ਤੁਸੀਂ ਪਾਕਿਸਤਾਨ ਤਾਂ ਨਹੀਂ ਗਏ, ਹੈ ਨਾ? ਤੁਸੀਂ ਤਾਂ ਇੱਧਰ ਹੀ ਰਹੇ ਜਾ।
ਬੀਕਾਨੇਰ ਗਿਆ।
ਹਾਂ, ਅੱਛਾ ਜੀ। ਭੂਆ ਨੂੰ ਕੀ ਸੁਨੇਹਾ ਦਿੱਤਾ ਸੀਗਾ ਵੀ ਕਦੋਂ ਜਾਣਾ ਆ?
ਮੇਰੇ ਘਰ ਵਾਲੀ ਮਰ ਗਈ ਸੀ।
ਹਾਂ, ਹਾਂ।
ਮੈਂ ਕਿਹਾ ਵੀ ਮੈਨੂੰ ਤੂੰ ਧਰਮਰਾਜ ਨੂੰ ਕਹੀਂ ਵੀ ਮੈਂ 100 ਸਾਲ ਜੀਣਾ।
ਆਹ।
ਪਰਮਿਟ ਲੈ ਦੇ ਮੈਨੂੰ।
ਹਾਂ।
ਹੁਣ ਪਰਮਿਟ ਲੈ ਦਿੱਤਾ।
ਜੇ ਆਹ ਪਰਮਿਟ ਮਿਲ ਗਿਆ ਫੇਰ। ਚੰਗਾ ਜੀ ਫੁੱਫੜ ਜੀ, ਤੁਹਾਡੀ ਤੰਦਰੁਸਤੀ ਦੀ ਅਰਦਾਸ ਕਰਦੇ ਆਂ ਤੇ ਫਿਰ ਮੂਹਰਲੇ ਸਾਲ ਮਿਲਦੇ ਆਂ ਜੀ ਪਾਰਟੀ ਤੇ।
ਕਰਦੇ ਆ।
ਬਹੁਤ ਚੰਗਾ ਲੱਗਾ ਜੀ ਗੱਲਾਂ ਬਾਤਾਂ ਕਰਕੇ। ਹੁਣ ਅਗਲੇ ਸਾਲ ਪਾਰਟੀ ਮਨਾਉਣੀ ਆ। ਹਾਂ, ਜਾ, ਜਾ, ਜਾ।
ਇਹਨੂੰ ਕਹਿੰਦੇ ਆ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚੰਗਾ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।